ਤੁਹਾਡੇ ਦੰਦ ਟੀਕਾ ਲਾਉਣਗੇ ਜਦੋਂ ਗੋਲੀ ਬੂਟ ਪਾਈ, ਫਿਰ ਮੈਂ ਵੱਡਾ ਹੋ ਕੇ ਡਾਕਟਰ ਕੋਲ ਲੈ ਕੇ ਜਾਇਆ ਕਰੂੰ, ਫਿਰ ਤੁਹਾਡੇ ਦੰਦ ਤੇ ਏਡਾ ਵੱਡਾ ਟੀਕਾ ਲਾਇਆ ਕਰਨਗੇ, ਜਦੋਂ ਨਿਕਲੀ ਫਿਰ ਤੁਸੀਂ ਕਰੋ। ਕੁੱਤੇ ਵਾਲੀ ਗੱਲ ਨਹੀਂ ਸੁਣਾਈ ਮੈਨੂੰ।
ਕਿਹੜੀ ਗੱਲ ਨਹੀਂ ਸੁਣਾਈ?
ਕੁੱਤੇ ਵਾਲੀ।
ਕਿਹੜੇ ਕੁੱਤੇ ਵਾਲੀ?
ਉਹ ਪੀਲੇ ਜਿਹੇ ਕੁੱਤੇ ਵਾਲੀ।
ਊਈਂ ਮਰੀ ਜਾਂਦਾ ਗੱਪ।
ਨਾ, ਪੀਲੇ ਜਿਹੇ ਕੁੱਤੇ ਵਾਲੀ।
ਝੂਠ ਨਹੀਂ ਬੋਲਦੇ ਹੁੰਦੇ, ਝੂਠ ਕਿਉਂ ਬੋਲੀ ਜਾਂਦਾ?
ਨਾ, ਪੀਲੇ ਕੁੱਤੇ ਵਾਲੀ।
ਤੈਨੂੰ ਕੌਣ ਕਹਿੰਦਾ ਸੀ ਕੋਈ ਪੀਲੇ ਕੁੱਤੇ ਵਾਲੀ ਗੱਲ ਹੈ?
ਮੈਂ ਤਾਂ ਕਹਿੰਦੀ ਸੀ।
ਬੈਠਾ ਹੋ ਜਾ ਬੰਦਿਆਂ ਵਾਂਗੂ।
ਨਾ।
ਬੈਠਾ ਹੋ ਜਾ।
ਨਾ।
ਆਖੇ ਲੱਗ ਜਾ ਕਰਨ ਵਾਲੇ।
ਦੇਖਿਆ, ਦੇਖੋ ਮੈਂ ਕਿਵੇਂ ਕਰੂੰ। ਦੇਖਿਆ, ਦੇਖਿਆ।
ਇਹ ਕੀ ਕਰਦਾ?
ਮੇਰੇ ਜੱਟ ਨੇ।
ਹੈਂ?
ਮੇਰੇ ਦੋਨੇ ਭਾਈ ਨੇ, ਤੁਹਾਨੂੰ ਮੇਰੇ ਭਾਈ ਕੁੱਟਣਗੇ।
ਕਿਉਂ, ਮੈਨੂੰ ਕਿਉਂ ਕੁੱਟਣਗੇ? ਮੈਂ ਕੀ ਕਹਿਣਾ?
ਤੁਸੀਂ ਮੇਰੇ ਨਾਲ ਗੁੱਸੇ ਹੋਗੇ, ਮੇਰੇ ਭਾਈ ਤੁਹਾਨੂੰ ਕੁੱਟਣਗੇ। ਤੁਸੀਂ ਮੇਰੇ ਨਾਲ ਗੁੱਸੇ ਹੋਗੇ ਪਾਪਾ ਜੀ।
ਨਹੀਂ, ਗੁੱਸੇ ਨਹੀਂ ਹੈਗਾ ਪੁੱਤ।
ਨਾ, ਤੁਸੀਂ ਉਦੋਂ ਕਹਿੰਦੇ ਸੀ।
ਮੈਂ ਤਾਂ ਮਜ਼ਾਕ ਕਰਦਾ ਸੀ।
ਨਾ, ਤੁਹਾਨੂੰ ਮੇਰੇ ਭਾਈ ਕੁੱਟਣਗੇ।
ਸੌਰੀ ਪੁੱਤ, ਮੈਂ ਗੁੱਸੇ ਨਹੀਂ ਹੁੰਦਾ ਤੇਰੇ ਨਾਲ।
ਉਹ ਮੇਰੇ ਭਾਈ ਕੁੱਟਣਗੇ ਉਹ ਵਾਲੇ।
ਮੈਂ ਕੁੱਟ ਦੂੰ ਉਹਨਾਂ ਨੂੰ।
ਫੇਰ ਉਹ ਐਡੇ ਵੱਡੇ ਹੋ ਗਏ ਮੇਰੇ ਵਰਗੇ।
ਤੇਰੇ ਵਰਗੇ ਹੋ ਗਏ?
ਹਾਂ।
ਜੇ ਮੈਂ ਕੁੱਟ ਤੇ ਉਹ ਫੇਰ?
ਤੁਸੀਂ ਉਹਨਾਂ ਵਰਗੇ ਹੋ ਗਏ।
ਮੈਂ ਤਾਂ ਉਹਨਾਂ ਤੋਂ ਵੱਡਾ ਹਾਂ।
ਪੱਖੇ ਵਰਗੇ।
ਪੱਖੇ ਵਰਗੇ ਹੁੰਦੇ ਹੁੰਦੇ ਨੇ?
ਹਾਂ, ਬਹੁਤ ਵੇਲੇ ਪੱਖੇ ਵਰਗੇ ਹੁੰਦੇ ਨੇ।
ਛੁੱਟੀਆਂ ਹੋ ਗਈਆਂ ਤੈਨੂੰ ਸਕੂਲੋਂ?
ਆ।
ਹੈਂ ਓਏ? ਖੜ ਜਾ। ਦਾ ਤੇਰੇ ਨਾਲ।
ਬੋਲੋ।
ਮੈਂ ਨਹੀਂ ਬੋਲਦਾ।
ਬੋਲੋ।
ਮੈਂ ਤਾਂ ਗੁੱਸੇ ਹੋ ਗਿਆ ਯੁਵਰਾਜ ਤੇਰੇ ਨਾਲ।
ਕਿਉਂ ਗੁੱਸੇ ਹੋ ਗਏ?
ਤੁਸੀਂ ਮੇਰੀ ਗੱਲ ਹੀ ਨਹੀਂ ਮੰਨ ਰਹੇ।
ਇਹਨੂੰ ਨਾਲ ਬੋਲੋਗੇ?
ਇਹਦੇ ਨਾਲ ਤਾਂ ਬੋਲੂੰਗਾ, ਇਹ ਤਾਂ ਗੱਲ ਮੰਨ ਲੈਂਦਾ ਹੁੰਦਾ ਟੈਡੀ ਤਾਂ। ਤੁਸੀਂ ਨਹੀਂ ਗੱਲ ਮੰਨਦੇ ਹੁੰਦੇ।
ਮੇਰੇ ਨਾਲ ਗੁੱਸੇ ਕਿਉਂ ਹੋ ਗਏ?
ਫਿਰ ਤੁਸੀਂ ਮੇਰੇ ਆਖੇ ਨਹੀਂ ਲੱਗ ਰਹੇ।
ਤੁਸੀਂ ਵੀ ਨਹੀਂ ਮੇਰੇ ਆਖੇ ਲੱਗ ਰਹੇ।
ਫਿਰ ਤੁਹਾਨੂੰ ਮੈਂ ਕੀ ਕਹਿਣਾ ਹੁੰਨਾ ਗਾ?
ਮੈਂ ਵੀ ਤੁਹਾਨੂੰ ਕੀ ਕਹਿਣਾ ਹੁੰਦਾ? ਤੁਸੀਂ ਮੇਰੀ ਨਹੀਂ ਸੁਣਦੇ। ਹਾਂ, ਫੇਰ ਮੈਂ ਡਰ ਜਾਣਾ ਹੁੰਨਾ।
ਮੈਂ ਕੀ ਗੱਲ ਨਹੀਂ ਸੁਣੀ ਹੈਗੀ ਤੁਹਾਡੀ? ਹੈਂ? ਮਾਰ ਦੇ।
ਉਹ ਮੇਰਾ ਭਾਈ ਐਡਾ ਵੱਡਾ ਹੋ ਗਿਆ।
ਅੱਛਾ।
ਹਾਂ।
ਉਹਦੇ ਡੌਲੇ ਤਾਂ ਹੈ ਨਹੀਂ ਗੇ।
ਨਾ, ਡੋਲੇ ਨੇ, ਉਹ ਇੱਕ ਤੁਹਾਨੂੰ ਖਾਈ ਜਾਂਦਾ।
ਦੇਖਾਂ, ਤੇਰੇ ਡੌਲੇ ਵੱਡੇ ਨੇ ਕਿ ਕੋ ਭਾਈ ਦੇ ਡੌਲੇ ਵੱਡੇ ਨੇ?
ਨਾ, ਨਾ, ਮੈਂ ਮਰੀ ਕਦਲੀ ਮੈਂ
ਡੌਲੇ ਦਿਖਾਈ।
ਮੈਂ ਅੱਛਾ ਮੈਂ ਮੇਰੇ ਆਦਿ ਨੇ, ਮੈਂ ਤੁਹਾਡੇ ਆਦਿ ਨੇ।
ਡੌਲੇ ਤਾਂ ਦਿਖਾ ਦੇ ਤੇਰੇ।
ਦੇਖੋ, ਮੇਰੇ ਕਿੱਡੇ ਵੱਡੇ ਡੋਲੇ ਨੇ।
ਹਾਂ ਓਏ।
ਉਹਨਾਂ ਦੇ ਛੋਟੇ ਨੇ ਦੇ।